ਰਹੀ ਹੈ ਮੀਟਿੰਗ ਦੇ ਬਾਰੇ ਚ ਪਹਿਲਾਂ ਤਾਂ ਇਹ ਮੀਟਿੰਗ ਕਰ ਰਹੇ ਹੋ ਲੋਕ ਸਭਾ ਨੂੰ ਲੈ ਕੇ, ਚੋਣਾਂ ਨੂੰ ਲੈ ਕੇ।
ਹਾਂਜੀ, ਇਹ ਤਾਂ ਲੋਕ ਸਭਾ ਦੀ ਸਾਡੀਆਂ ਰੂਟੀਨ ਦੀਆਂ ਬੈਠਕਾਂ ਨੇ ਤੇ ਮੈਨੂੰ ਪਾਰਟੀ ਨੇ ਕਲਸਟਰ ਇੰਚਾਰਜ ਬਣਾਇਆ ਤਿੰਨ ਪਾਰਲੀਮੈਂਟ ਦਾ, ਸੰਗਰੂਰ, ਪਟਿਆਲਾ ਔਰ ਲੁਧਿਆਣਾ। ਤੇ ਉਹ ਮੀਟਿੰਗ ਆ ਸਾਡੀ ਤੇ ਸਾਡੀ ਸੰਗਠਨਾਤਮਕ ਚਰਚਾ ਹੁੰਦੀ ਹੈ, ਇਹਦੇ 'ਚ ਕੋਈ ਹੋਰ ਇਸ ਤਰ੍ਹਾਂ ਦੀ ਚਰਚਾ ਨਹੀਂ, ਕਿਉਂਕਿ ਇਹ ਸਾਡੀ party cadre base cum mass base organisation ਹੈ।
ਸਰ, ਪੰਜਾਬ ਦੇ ਵਿੱਚ ਕਿਹੜੇ ਕਿਹੜੇ
ਬਾਕੀ ਜਿਹੜੀਆਂ ਜ਼ਿਆਦਾ ਪੋਲੀਟੀਕਲ ਪਾਰਟੀਆਂ ਹੁੰਦੀਆਂ, ਜਾਂ ਤਾਂ ਉਹ ਇੰਡੀਵਿਜੂਅਲਸ ਦੇ ਆਧਾਰ 'ਤੇ ਹੁੰਦੀਆਂ ਨੇ ਤੇ ਜਾਂ ਮਾਸ ਬੇਸ ਆਰਗੇਨਾਈਜੇਸ਼ਨ ਹੁੰਦੀਆਂ, ਮਗਰ ਸਾਡੀ party cadre base cum mass base ਆ, ਕਾਰਿਆਕਰਤਾ ਦਾ ਨਿਰਮਾਣ ਕਰਦੇ ਆ। ਇਹ ਬੈਠਕਾਂ ਉਹੀ ਕੰਮ ਕਰਦੀਆਂ।
ਸਰ, ਕਿ ਕਿਹੋ ਜਿਹੀ ਤਿਆਰੀਆਂ ਨੇ? ਕਿਉਂਕਿ ਅ, ਹੁਣ ਅਕਾਲੀ ਦਲ ਗੱਠਜੋੜ ਚਰਚਾ ਸੀ, ਉਹ ਵੀ ਰੱਦ ਹੋ ਚੁੱਕੀ ਹੈ। ਕਿਹੋ ਜਿਹੀ ਤਿਆਰੀ ਸਮਝਦੀ ਹੈ ਪਾਰਟੀ ਦੀ ਲੈ ਕੇ?
ਤੁਸੀਂ ਅਸਲ ਭਾਜਪਾ ਨੂੰ ਸਮਝਦੇ ਨਹੀਂ ਅਜੇ। ਅਸੀਂ ਜਦੋਂ ਭਾਰਤੀ ਜਨਸੰਘ ਸੀ ਨਾ, ਉਦੋਂ ਸਾਨੂੰ ਪਤਾ ਹੁੰਦਾ ਸੀ ਸਾਨੂੰ ਹਜ਼ਾਰ ਪੰਜ ਸੌ ਵੋਟ ਪੈਣੀ ਹੈ। ਅਸੀਂ ਜਿੱਤਣ ਦੇ ਅੰਦਾਜ਼ 'ਚ ਹੀ ਤਿਆਰੀ ਕਰਦੇ ਸੀ, ਜਿੱਤਣ ਦੇ ਅੰਦਾਜ਼ 'ਚ ਹੀ ਲੜਦੇ ਸੀ। ਤੇ ਜੇ ਸਾਡਾ ਸੁਭਾਅ ਇਹ ਨਾ ਹੁੰਦਾ ਸੰਗਠਨ ਦਾ, ਤੇ ਅੱਜ ਅਸੀਂ ਪ੍ਰਧਾਨ ਮੰਤਰੀ ਵੀ ਨਾ ਬਣਾਏ ਹੁੰਦੇ। ਤੇ ਇਸ ਕਰਕੇ ਪਾਰਟੀ ਜਿਹੜੀ ਆ ਪੂਰੀ ਮਜ਼ਬੂਤੀ ਨਾਲ ਲੜੂ ਔਰ ਪਾਰਟੀ ਬਹੁਤ ਅੱਛਾ ਕਰੇਗੀ ਪਰਫਾਰਮ, ਔਰ ਜੋ ਮੇਰਾ ਖਿਆਲ ਸੋਚਿਆ ਵੀ ਨਹੀਂ ਹੋਣਾ, ਸਾਹਮਣੇ ਸਾਡੇ ਕਿਸੇ ਨੂੰ ਖੜ੍ਹੇ ਹੋਣਾ ਇੰਨਾ ਆਸਾਨ ਨਹੀਂ। ਜੇ ਅਸੀਂ ਦੇਸ਼ ਦੇ ਅੰਦਰ ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਹਾਂ ਮੈਂਬਰਸ਼ਿਪ ਦੀ ਸਟਰੈਂਥ ਦੇ ਹਿਸਾਬ ਨਾਲ, ਪਹਿਲਾਂ ਪੀਪਲਜ਼ ਪਾਰਟੀ ਆਫ ਚਾਈਨਾ ਸੀ ਤੇ ਅੱਜ ਸਾਡੇ ਸਤਾਰਾਂ ਕਰੋੜ ਦੇ ਕਰੀਬ ਮੈਂਬਰ ਨੇ। ਤੇ ਇਹਦਾ ਮਤਲਬ ਕੀ ਆ ਕਿ ਪੰਜਾਬ 'ਚ ਵੀ ਅਸੀਂ ਉਨੇ ਹੀ ਮਜ਼ਬੂਤ ਹੋ ਕੇ ਉੱਭਰਨਾ।
ਸਰ, ਇਹ ਚਰਚਾਵਾਂ ਸੀਗੀਆਂ ਕਿ ਆ- ਆਪਸ 'ਚ ਗੱਠਜੋੜ ਅ, ਕਰਨ ਦਾ ਕੁਝ ਸੀਗਾ ਸਿਲਸਿਲਾ ਕਿ ਨਹੀਂ ਸੀਗਾ? ਇਸ ਤਰ੍ਹਾਂ ਦੀ ਕੋਈ ਗੱਲਬਾਤ ਚੱਲਦੀ ਪਈ ਸੀ ਅਕਾਲੀ ਦਲ ਨਾਲ ਬੀਜੇਪੀ ਦੀ ਕੋਈ?
ਦੇਖੋ, ਅਸੀਂ ਜਿਹੜਾ ਗੱਠਜੋੜ ਕਰਦੇ ਸੀ ਨਾ, ਸਾਡਾ ਸੀਟਾਂ ਦਾ ਗੱਠਜੋੜ ਨਹੀਂ ਸੀ, ਸਾਡਾ ਸੀ ਭਾਈਚਾਰਕ ਸਾਂਝ ਦਾ, ਪੰਜਾਬ ਦੇ ਵਿਕਾਸ ਦਾ, ਪੰਜਾਬ ਦੇਸ਼ ਦੀ ਮੁੱਖ ਧਾਰਾ ਨਾਲ ਜੁੜਿਆ ਰਹੇ ਉਸ ਦਾ। ਜਦੋਂ ਪਹਿਲਾਂ ਤੁਸੀਂ ਦੇਖਿਆ ਹੋਣਾ ਅਟਲ ਜੀ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਜੋੜੀ ਬਣੀ, ਉਸ ਵੇਲੇ ਇੱਕ ਸਿੱਖ ਅਗਰ ਬੱਸ 'ਚ ਪਹਿਲਾਂ ਚੜ੍ਹ ਜਾਂਦਾ ਸੀ ਤਾਂ ਇਹ ਕਹਿੰਦੇ ਸੀ ਹੁਣ ਸਾਰੇ ਸੁਰੱਖਿਅਤ ਆ। ਫਿਰ ਐਸੀ ਇਮੇਜ ਬਣਾਤੀ ਖਾਲਸਾ ਦੀ ਕਿ ਜੇ ਸਿੱਖ ਚੜ੍ਹ ਜਾਂਦਾ ਸੀ ਫਿਰ ਸੋਚਦੇ ਸੀ ਹੁਣ ਇਹ ਮਾਰੂਗਾ, ਕਤਲੋਗਾਰਤ ਹੋਊਗੀ। ਤੇ ਉਸ ਨੂੰ ਦਰੁਸਤ ਕਰਨ ਦੇ ਲਈ ਸਾਡੇ ਗਠਬੰਧਨ ਨੇ ਖਾਲਸਾ ਦੀ ਆਨ ਤੇ ਸ਼ਾਨ ਨੂੰ ਬਹਾਲ ਕੀਤਾ। ਜੇ ਨਾ ਕਰੋ ਤਾਂ ਉਹਦੇ ਨਾਲ ਦੇਸ਼ ਵੀ ਕਮਜ਼ੋਰ ਹੁੰਦਾ, ਤੇ ਉਹਨੇ ਦੇਸ਼ ਨੂੰ ਮਜ਼ਬੂਤ ਕੀਤਾ। ਪੰਜਾਬ ਦੇਸ਼ ਦੀ ਮੁੱਖ ਧਾਰਾ ਨਾਲ ਜੁੜਿਆ ਰਿਹਾ, ਪੰਜਾਬ ਦੇ ਵਿਕਾਸ ਦਾ ਗਠਬੰਧਨ ਸੀ। ਤੇ ਹੁਣ ਵੀ ਜਿਹੜੀ ਗੱਲ ਚੱਲ ਰਹੀ ਸੀ, ਅਸੀਂ ਤਾਂ ਇਸੇ ਉਸ ਨਾਲ ਕਰ ਰਹੇ ਸੀ, ਰਾਜ ਸੱਤਾ ਦੇ ਲਈ ਨਹੀਂ ਕਰ ਰਹੇ ਸੀ। ਅਸੀਂ ਪੰਜਾਬ ਦਾ ਤੇ ਦੇਸ਼ ਦਾ ਭਲਾ ਵੀ ਕਰਨਾ, ਤੇ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਹੁਣ ਵੀ ਉਸੇ ਤਰ੍ਹਾਂ ਕੰਮ ਕਰੂਗੀ। ਔਰ ਅਕਾਲੀ ਦਲ ਕਿਤੇ ਸਹਿਯੋਗ ਦੇਣਾ ਚਾਹੇ ਦੇ ਲੇ, ਨਹੀਂ ਦੇਣਾ ਚਾਹੇ ਨਾ ਦੇਵੇ। ਤੇ
ਸਰ, ਲੱਗਦਾ ਨਹੀਂ ਕੋਈ ਨੁਕਸਾਨ
ਕਿ ਇਹ ਕਿਹੋ ਜਿਹੀ ਗੱਲ ਅਕਾਲੀ ਦਲ ਦੀ
ਹਾਂ ਹਾਂ
ਹੋਊਗਾ? ਲੱਗਦਾ ਨਹੀਂ ਕੋਈ ਨੁਕਸਾਨ ਹੋਊਗਾ ਜੇ ਗੱਠਜੋੜ ਨਹੀਂ ਹੋਇਆ, ਅ, ਸੀਟਾਂ 'ਚ
ਗਲਤੀ ਹੈ ਜਾਂ ਕਿਸੇ ਦੀ ਗਲਤੀ ਹੈ?
ਕੋਈ ਨੁਕਸਾਨ ਨਹੀਂ, ਸਾਨੂੰ ਕੋਈ ਨੁਕਸਾਨ ਨਹੀਂ ਹੈ।
ਮਾਈਨਸ ਹੋਊਗਾ?
ਸੀਟ ਸੀਟਾਂ ਤਾਂ ਕਿਸੇ ਜੋਤਸ਼ੀ ਕੋਲ ਚੱਲੋ, ਮੈਂ ਵੀ ਚਲੇ ਚੱਲੂੰਗਾ, ਉਹ ਦੱਸੂਗਾ।
ਕਿੰਨੀਆਂ ਸੀਟਾਂ ਐਕਸਪੈਕਟ ਕਰਦੇ ਹੋ ਸਰ ਪੰਜਾਬ 'ਚ?
ਪਰ ਅਸੀਂ ਇੰਨਾ ਅੱਛਾ ਪਰਫਾਰਮ ਕਰਨਾ ਕਿ ਸਾਡੇ ਸਾਹਮਣੇ ਦੂਸਰੀਆਂ ਪਾਰਟੀਆਂ ਨੂੰ ਟਿਕਣਾ ਬਹੁਤ ਮੁਸ਼ਕਲ ਹੋ ਜਾਣਾ। ਮੈਂ ਤੁਹਾਨੂੰ ਅੱਜ ਦੱਸ ਰਿਹਾ, ਇਹ ਕਿਸੇ ਵੇਲੇ ਹਰਿਆਣਾ 'ਚ ਵੀ ਇੱਦਾਂ ਹੀ ਹੁੰਦਾ ਸੀ। ਮੈਂ ਹਰਿਆਣਾ ਦਾ ਕੰਮ ਦੇਖਦਾ ਰਿਹਾ ਪਾਰਟੀ ਦਾ ਸਾਢੇ ਪੰਜ ਸਾਲ।
ਤੇ ਆਹ ਪੰਜਾਬ ਦੇ ਅੰਦਰ ਅਗਲੀ ਸਤਾਈ ਦੀ ਜਿਹੜੀ ਸਰਕਾਰ ਆ, ਉਹ ਭਾਰਤੀ ਜਨਤਾ ਪਾਰਟੀ ਦੀ ਹੋਊ।
ਗਰੇਵਾਲ ਸਾਹਿਬ, ਪਹਿਲਾਂ ਜਿੰਨੇ ਵੀ ਵੱਡੇ ਲੀਡਰ ਸੀ, ਚਾਹੇ ਅਕਾਲੀ ਦਲ ਜਾਂ ਭਾਜਪਾ ਦੇ, ਇਹੀ ਕਹਿੰਦੇ ਸੀ ਇਕੱਠੇ ਹੋ ਜਾਈਏ, ਇਕੱਠੇ ਹੋ ਜਾਈਏ, ਪਰ ਅੱਜ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਹਮਲਾਵਰ ਹੋ ਰਹੇ ਨੇ ਬੀਜੇਪੀ ਦੇ, ਕਹਿੰਦੇ ਉਹ ਪੰਜਾਬ ਦੇ ਹੱਕਾਂ ਦੇ
ਗਰੇਵਾਲ ਸਾਹਿਬ, ਟੁੱਟਣ ਦਾ ਕਾਰਨ ਕੀ ਬਣਦਾ ਜੀ?
ਦੇਖੋ, ਉਹ ਹਮਲਾ ਕਰਦੇ ਰਹਿਣ, ਅਸੀਂ ਕਿਸੇ ਤੇ ਹਮਲਾ ਨਹੀਂ ਕਰਨਾ।
ਪ੍ਰਤੀ ਨਹੀਂ ਹੈਗੀ।
ਅਸੀਂ ਆਪਣਾ ਕੰਮ ਕਰਦੇ ਰਹਿੰਦੇ ਹਾਂ, ਸਾਡੀਆਂ ਆਪਣੀਆਂ ਨੀਤੀਆਂ ਨੇ, ਅਸੀਂ ਉਹਨਾਂ ਨੂੰ ਛੱਡ ਨਹੀਂ ਸਕਦੇ। ਜੇ ਸਾਨੂੰ ਕੋਈ ਇਹ ਕਹੇ ਕਿ ਅੰਮ੍ਰਿਤਪਾਲ ਨੂੰ ਛੱਡ ਦਿਓ, ਮੈਂ ਉਹਦੇ 'ਚ ਭਗਵੰਤ ਮਾਨ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਇਹ ਐਕਸ਼ਨ ਲਿਆ ਔਰ ਸੂਬੇ ਦੇ ਹਿੱਤ ਦਾ ਐਕਸ਼ਨ ਹੈ। ਜਿਹੜਾ ਅਕਾਲੀ ਦਲ ਅੱਛਾ ਕੰਮ ਕਰੂਗਾ, ਅੱਛੀ ਸੋਚ ਰੱਖੂਗਾ, ਉਹਦਾ ਵੀ ਸਮਰਥਨ ਕਰਾਂਗੇ। ਜੇ ਭਗਵੰਤ ਮਾਨ ਵੀ ਅੱਛਾ ਕੰਮ ਕਰਨਗੇ, ਉਹਨਾਂ ਦਾ ਵੀ ਸਮਰਥਨ ਕਰਾਂਗੇ। ਅਸੀਂ ਦੇਸ਼ ਹਿੱਤ ਦੀ ਗੱਲ ਕਰਨੀ ਹੈ। ਕਿਉਂ ਇਹੋ ਜਿਹੇ ਲੋਕਾਂ ਨੂੰ ਛੱਡੋ ਛੱਡੋ ਜਿਹੜੇ ਦੇਸ਼ ਨੂੰ ਤੋੜਨਾ ਚਾਹੁੰਦੇ ਨੇ? ਮੈਂ ਸੀਐਮ ਦਾ ਕਤਲ ਕੀਤਾ ਤੇ ਮੈਂ ਦੁਬਾਰਾ ਜਨਮ ਲਊਂਗਾ, ਫਿਰ ਮਰੂੰਗਾ, ਜਨਮ ਲਊਂਗਾ, ਫਿਰ ਆ ਕੇ ਕਤਲ ਕਰੂੰਗਾ। ਉਹਨਾਂ ਲੋਕਾਂ ਨਾਲ ਕਾਹਦੀ ਨਰਮੀ ਜੀ? ਇਹ ਕੋਈ ਮਜ਼ਾਕ ਬਣਾਇਆ ਹੋਇਆ? ਇਹ ਅਕਾਲੀ ਦਲ ਜੋ ਕਹੂਗਾ ਉਹੀ ਹੋਊਗਾ, ਇਹ ਨਹੀਂ ਹੋਣਾ। ਇਹ ਭਾਰਤੀ ਜਨਤਾ ਪਾਰਟੀ
ਪੰਜਾਬ ਦੇ ਕਈ ਪਿੰਡਾਂ 'ਚ ਬੋਰਡ ਲੱਗੇ ਵੀ ਭਾਜਪਾ ਦੀ ਐਂਟਰੀ ਬੈਨ ਹੈ।
ਕਿਤੇ ਬੈਨ ਨਹੀਂ ਆ। ਜਿੱਥੇ ਬੈਨ ਹੋਵੇ ਉੱਥੇ ਮੈਨੂੰ ਦੱਸਿਓ, ਮੈਂ ਜਾਊਂਗਾ।
ਮੁਕਤਸਰ ਦੇ ਪਿੰਡਾਂ ਦੇ ਵਿੱਚ ਬੋਰਡ ਲੱਗੇ ਹੋਏ।
ਕਿਹਦੀ ਤਾਕਤ ਆ ਬੈਨ ਕਰਦੇ ਭਾਰਤੀ ਜਨਤਾ ਪਾਰਟੀ ਨੂੰ? ਸਾਡੇ ਕੇਰਲਾ 'ਚ ਨਾ, ਮੈਂ ਆਲ ਇੰਡੀਆ ਜਨਰਲ ਸੈਕਟਰੀ ਵੀ ਰਿਹਾ, ਆਲ ਇੰਡੀਆ ਸੈਕਟਰੀ ਰਿਹਾ ਪਾਰਟੀ ਦਾ। ਅਸੀਂ ਕੇਰਲਾ 'ਚ ਸੀਗੇ, ਸਾਡੇ ਚਾਰ ਵਰਕਰ ਮਾਰਤੇ। ਅਸੀਂ ਕਿਹਾ ਉੱਥੋਂ ਸਾਨੂੰ ਐਸਪੀ ਨੇ ਆ ਕੇ ਕਿਹਾ ਕਿ ਤੁਹਾਡੇ ਚਾਰ ਵਰਕਰਾਂ ਦੀ ਹੱਤਿਆ ਹੋ ਗਈ, ਇੱਥੋਂ ਨਾ ਨਿਕਲੋ। ਅਸੀਂ ਕਿਹਾ ਇੱਥੋਂ ਹੀ ਨਿਕਲਾਂਗੇ। ਸਮਝ ਗਏ?
ਲੁਧਿਆਣੇ ਦੇ ਕਈ ਪਿੰਡਾਂ 'ਚ ਅਕਾਲੀ ਦਲ ਦੇ ਬੈਨ ਦੇ ਬੋਰਡ ਲੱਗੇ ਹੋਏ ਆ।
ਮੈਂ ਇਕੱਲਾ ਹੀ ਨਹੀਂ ਇੱਦਾਂ ਦਾ, ਇਹ ਸਾਰੇ ਨੇ। ਠੀਕ ਹੈ,
ਸਰ, ਭਾਜਪਾ ਕਦੋਂ ਤੱਕ ਸੀਟਾਂ ਅਨਾਉਂਸ ਜਿਹੜੀਆਂ ਕਰ ਦੇਗੀ ਪੰਜਾਬ ਵਿੱਚ, ਕਿਸ ਤਰ੍ਹਾਂ ਦੀ ਅਹ, ਕੀਤੀ ਜਾ ਰਹੀ?
ਤੁਹਾਡੇ ਸਾਹਮਣੇ ਇਹਨੇ ਦੋ ਚਾਰ ਦਿਨ ਹੀ ਲੱਗਣੇ, ਜ਼ਿਆਦਾ ਨਹੀਂ ਲੱਗਣੇ, ਤੇ ਬਹੁਤ ਅੱਛਾ ਹੋਏਗਾ, ਅੱਛੇ ਕੈਂਡੀਡੇਟ ਹੋਣਗੇ ਔਰ ਉਹ ਸਾਰੇ ਮਿਲ ਕੇ ਚੁਣਾਵ ਲੜਾਂਗੇ ਜਿੱਦਾਂ ਅਸੀਂ ਪਹਿਲਾਂ ਲੜਦੇ।
ਸਰ, ਜਿਸ ਤਰ੍ਹਾਂ ਕਿਸਾਨ ਹਾਲੇ ਵੀ ਬੈਠੇ ਨੇ, ਉਹਨਾਂ ਨਾਲ ਤੁਸੀਂ ਕਿਸ ਤਰ੍ਹਾਂ ਸਹਿਮਤੀ ਕਰ ਰਹੇ ਹੋ, ਕਿਸ ਤਰ੍ਹਾਂ?
ਕਿਸਾਨਾਂ ਲਈ ਜੋ ਮੋਦੀ ਜੀ ਨੇ ਕੀਤਾ, ਸਿੱਖਾਂ ਲਈ ਜੋ ਮੋਦੀ ਜੀ ਨੇ ਕੀਤਾ, ਇਸ ਮੁਲਕ ਦਾ ਪ੍ਰਧਾਨ ਮੰਤਰੀ ਸਿੱਖ ਰਿਹਾ, ਇਸ ਮੁਲਕ ਦਾ ਰਾਸ਼ਟਰਪਤੀ ਸਿੱਖ ਰਿਹਾ। ਜਿਹੜੇ ਛੱਤੀ ਛੱਤੀ ਸਾਲਾਂ ਤੋਂ ਘਰਾਂ 'ਚ ਨਹੀਂ ਸੀ ਆ ਪਾਏ, ਕਾਲੀ ਸੂਚੀ ਬਿਨਾਂ ਮੰਗੇ ਖਤਮ ਕੀਤੀ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਨਹੀਂ ਸੀ ਮੰਗੀ, ਅਕਾਲੀ ਦਲ ਨੇ ਨਹੀਂ ਸੀ ਮੰਗੀ। ਔਰ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਉਣ ਦੀ ਕਿਸੇ ਨੇ ਗੱਲ ਨਹੀਂ ਸੀ ਕੀਤੀ, ਉਹ ਨਰਿੰਦਰ ਮੋਦੀ ਜੀ ਨੇ ਆ ਕੇ ਕੀਤੀ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ, ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪੁਰਬ, ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਪੰਜਾਬ ਸਰਕਾਰ ਨੇ ਨਹੀਂ ਸਰਕਾਰੀ ਤੌਰ ਤੇ ਮਨਾਇਆ, ਤੁਹਾਡੇ ਭਗਵੰਤ ਮਾਨ ਨੇ। ਪੂਰੀ ਦੁਨੀਆ ਦੇ ਅੰਦਰ ਸਰਕਾਰੀ ਤੌਰ ਤੇ ਮਨਾਏ ਗਏ ਨੇ, ਭਾਰਤ ਸਰਕਾਰ ਨੇ ਮਨਾਏ ਨੇ, ਨਰਿੰਦਰ ਮੋਦੀ ਜੀ ਨੇ ਮਨਾਏ ਨੇ। ਇਹਨਾਂ ਚੀਜ਼ਾਂ ਦਾ ਕੋਈ ਕਿਸੇ ਨੂੰ ਹੈ ਹੀ ਨਹੀਂ। ਮੈਂ ਸਮਝਦਾ ਇਹ ਬੜੀ ਮੰਦਭਾਗੀ ਗੱਲ ਆ ਜਿਹੜੀਆਂ ਇੱਦਾਂ ਦੀਆਂ ਗੱਲਾਂ ਹੋ ਰਹੀਆਂ ਨੇ। ਸਾਡੀ ਦਿੱਖ ਕੋਈ ਖਰਾਬ ਨਹੀਂ ਕਰ ਸਕਦਾ। ਗੁਰੂ ਨਾਨਕ ਨੇ ਕੀ ਕਿਹਾ? ਨਾਨਕ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਅਸੀਂ ਸੱਚ ਦੇ ਰਸਤੇ ਚੱਲ ਰਹੇ ਹਾਂ, ਸਾਡੀ ਜਿੱਤ ਹੋਣੀ ਆ, ਇਹ ਨਿਸ਼ਚਿਤ ਆ।
ਕਿਹੜੇ ਮੁੱਦੇ ਲੈ ਕੇ ਪੰਜਾਬ 'ਚ ਉਤਰੋਗੇ?
ਭਾਰਤੀ ਜਨਤਾ ਪਾਰਟੀ ਨੂੰ ਕੋਈ ਨਹੀਂ ਰੋਕ ਸਕਦਾ।
ਕਿਹੜੇ ਮੁੱਦੇ ਲੈ ਕੇ ਪੰਜਾਬ 'ਚ ਉਤਰੋਗੇ? ਕਿਹੜੇ ਮੁੱਖ ਮੁੱਦੇ ਹੋਣਗੇ ਜਿਹੜੇ ਤੁਸੀਂ ਕਹੋਗੇ ਲੋਕਾਂ ਨੂੰ ਵੀ ਇਹ ਅਸੀਂ ਹੱਲ ਕਰਾਂਗੇ ਤਾਂ ਤੁਸੀਂ ਸਾਨੂੰ ਵੋਟ ਪਾਓ?
ਹੁਣ ਜਿਹੜਾ ਇਹ ਕਹਿੰਦੇ ਆ ਕਿ ਐਮਐਸਪੀ ਨਹੀਂ ਦਿੱਤੀ, ਪੰਜਾਬ 'ਚ ਤਾਂ ਐਮਐਸਪੀ ਤੇ ਇੱਕ ਦਾਣਾ ਖਰੀਦਿਆ ਜਾਂਦਾ, ਅੱਗੇ ਪੰਜ ਫਸਲਾਂ ਦਾ ਕਹਿਤਾ। ਤੁਸੀਂ ਪੱਤਰਕਾਰ ਹੋ ਨਾ, ਜਾਓ ਉਹਨਾਂ ਤੋਂ ਪੁੱਛ ਲਿਆਓ। ਮੋਦੀ ਜੀ ਕਹਿੰਦੇ ਆ ਜਿਹੜੀ ਫਸਲਾਂ ਹੋਰ ਬੀਜਣੀਆਂ ਚਾਹੁੰਦੇ ਆ ਉਹਦਾ ਵੀ ਐਗਰੀਮੈਂਟ ਕਰ ਲੈਂਦੇ ਆ, ਇੱਕ ਇੱਕ ਦਾਣਾ ਚੱਕਾਂਗੇ। ਇਹ ਤਾਂ ਜਥੇਬੰਦੀਆਂ ਦਾ ਅੰਦੋਲਨ ਆ, ਕਮਿਊਨਿਸਟ ਨੇ ਜਿਹੜੇ ਇਹ ਕੰਮ ਕਰ ਰਹੇ ਆ, ਕਿਸਾਨ ਨਹੀਂ ਇੱਦਾਂ ਦੇ ਕੰਮ ਕਰਦਾ। ਇਸ ਕਰਕੇ ਕਿਸਾਨ ਸਾਡੇ ਨਾਲ ਆ ਪੂਰੇ ਦੇਸ਼ 'ਚ, ਤਾਂ ਹੀ ਸਾਡੀਆਂ ਸਰਕਾਰਾਂ ਬਣਦੀਆਂ ਨੇ। ਅਸੀਂ ਕਿਸਾਨ ਦੇ ਨਾਲ ਆ, ਕਿਸਾਨ ਹਿਤੂ ਪ੍ਰਧਾਨ ਮੰਤਰੀ ਨੇ ਸਾਡੇ।
ਇੱਕ ਕੇਜਰੀਵਾਲ ਦੀ ਅ, ਅ, ਗ੍ਰਿਫਤਾਰੀ ਖਿਲਾਫ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਵੀ ਪ੍ਰਦਰਸ਼ਨ ਕੀਤਾ, ਪੰਜਾਬ ਦੇ ਕਈ ਲੀਡਰ ਵੀ ਵਿੱਚ ਸ਼ਾਮਿਲ ਨੇ, ਤੁਹਾਨੂੰ ਕੀ ਲੱਗਦਾ?
ਦੇਖੋ, ਅਸੀਂ ਤਾਂ ਇਹ ਸੋਚਦੇ ਸੀ ਵੀ ਇਹ ਝਾੜੂ ਪਾਰਟੀ ਆ, ਪਰ ਸਾਨੂੰ ਪਹਿਲੀ ਵਾਰ ਬਦਕਿਸਮਤੀ ਨਾਲ ਇਹ ਜਾਣਕਾਰੀ ਹੋਈ ਕਿ ਇਹ ਦਾਰੂ ਪਾਰਟੀ ਆ। ਤੁਸੀਂ ਉੱਥੋਂ ਦੀ ਸਰਕਾਰ ਨੇ, ਬਿਹਾਰ ਦੀ ਨੇ ਕੀ ਪੱਤਰ ਲਿਖਿਆ? ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਕਿ ਬਿਆਲੀ ਪਰਸੈਂਟ ਸ਼ਰਾਬ ਜਿਹੜੀ ਆ ਸਮਗਲ ਹੋ ਕੇ ਪੰਜਾਬ ਤੋਂ ਆਉਂਦੀ ਹੈ। ਉੱਥੇ ਬਿਹਾਰ 'ਚ ਸ਼ਰਾਬਬੰਦੀ ਹੈ, ਪਤਾ ਤੁਹਾਨੂੰ? ਤੇ ਬਿਆਲੀ ਪਰਸੈਂਟ ਕਿੰਨੀ ਹੋ ਗਈ? ਦਸ ਲੱਖ ਲੀਟਰ। ਔਰ ਇੱਥੇ ਸੰਗਰੂਰ ਭਗਵੰਤ ਮਾਨ ਦਾ ਹੀ ਜ਼ਿਲ੍ਹਾ, ਮੈਂ ਵੀ ਉੱਥੋਂ ਹੀ ਆਉਣਾ, ਠੀਕ ਹੈ, ਉਹ ਵੀ ਉੱਥੇ ਜਿਹੜੇ ਲੋਕਾਂ ਦੀਆਂ ਹੱਤਿਆਵਾਂ ਹੋ ਗਈਆਂ ਜ਼ਹਿਰੀਲੀ ਸ਼ਰਾਬ ਨਾਲ, ਇਹਨਾਂ ਨੂੰ ਉਹ ਸਮਝ ਨਹੀਂ ਹੈ ਕਿ ਕੌਣ ਬਣਾ ਰਿਹਾ, ਕੌਣ ਕਰ ਰਿਹਾ। ਬਾਅਦ ਚ ਅਫਸਰਾਂ ਨੂੰ ਸਸਪੈਂਡ ਕਰ ਦਿੰਦੇ ਆ, ਕੱਢਣ ਵਾਲੇ ਤਾਂ ਇਹ ਨੇ। ਇਸ ਕਰਕੇ ਇਹ ਇਹਨਾਂ ਦੇ ਐਮ ਐਲ ਏ ਨਸ਼ੇ ਵਿਕਵਾਉਂਦੇ ਨੇ, ਇਹਨਾਂ ਦੇ ਐਮ ਐਲ ਏ ਸਭ ਕੁਝ ਕਰਦੇ ਆ। ਔਰ ਇਹ ਜਿਹੜਾ ਕੇਜਰੀਵਾਲ ਆ, ਤੁਸੀਂ ਦੱਸੋ ਕਿਹਨੇ ਲਾਇਸੈਂਸ ਦਿੱਤਾ ਕਿ ਕੋਈ ਮੁੱਖ ਮੰਤਰੀ ਹੋਵੇ, ਅਗਰ ਉਸਨੇ ਕੋਈ ਪੈਸੇ ਖਾਧੇ ਆ, ਭ੍ਰਿਸ਼ਟਾਚਾਰ ਕੀਤਾ, ਤੇ ਉਹਨੂੰ ਅਰੈਸਟ ਨਾ ਕੀਤਾ ਜਾਵੇ, ਕਿਉਂ ਕੀਤਾ ਜਾਵੇ? ਜਿਹਨੇ ਵੀ ਕੀਤਾ ਉਹ ਉਹ ਹੋਏਗਾ ਅਰੈਸਟ।
ਇੰਡੀਆ ਗੱਠਜੋੜ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕੇਜਰੀਵਾਲ ਦਾ?
ਇੰਡੀਆ ਗੱਠਜੋੜ 'ਚ ਕੀ ਬਚਿਆ ਹੁਣ?
ਇਕੱਤੀ ਮਈ ਨੂੰ ਰੈਲੀ ਕਰ ਰਹੇ, ਇਕੱਤੀ ਮਾਰਚ ਨੂੰ ਰੈਲੀ ਕਰ ਰਹੇ ਨੇ ਰਾਮਲੀਲਾ ਮੈਦਾਨ 'ਚ।
ਰੈਲੀ ਕਰਨ ਨਾਲ ਕਦੇ ਕੋਈ ਜਿੱਤਿਆ? ਪਹਿਲੀ ਗੱਲ ਤਾਂ ਇਹ ਦੱਸੋ। ਇਹ ਤਾਂ man to man, heart to heart, ਇਕੱਲੇ ਇਕੱਲੇ ਬੰਦੇ ਨੂੰ ਜਾ ਕੇ ਟੱਚ ਕਰਨਾ ਪੈਂਦਾ। ਇੱਥੇ ਸੱਠ ਪਰਸੈਂਟ ਲੋਕ ਇਸ ਦੇਸ਼ ਦੇ ਅੰਦਰ ਨਾ ਤਾਂ ਉਹ ਅਖਬਾਰ ਪੜ੍ਹਦੇ ਆ, ਨਾ ਉਹ ਟੀਵੀ 'ਤੇ ਨਿਊਜ਼ ਦੇਖਦੇ ਆ। ਉਹਨਾਂ ਨੂੰ ਸਾਡੇ ਸਤਾਰਾਂ ਕਰੋੜ ਮੈਂਬਰ ਜਿਹੜੇ ਆ ਨਾ, ਉਹ man to man, heart to heart touch ਕਰਦੇ ਆ। ਸਾਡਾ ਮੁਕਾਬਲਾ ਕਰਨਾ ਖਾਲਾ ਜੀ ਦਾ ਘਰ ਨਹੀਂ ਹੈ, ਕਹਿ ਦਿਓ ਇਹਨਾਂ ਨੂੰ, ਠੀਕ ਹੈ।
ਸਰ, ਆਖਰੀ ਸਵਾਲ ਆਖਰੀ ਸਵਾਲ ਹੈ, ਤੇ ਜਿਹੜੇ ਉਮੀਦਵਾਰ ਨੇ ਜਿਵੇਂ ਐਲਾਨ ਤੁਸੀਂ ਲੋਕਲ ਆਉਂਦੇ ਆ ਕਿ ਬਾਹਰੋਂ ਆਉਣਗੇ, ਪੈਰਾਸ਼ੂਟ ਆਉਣਗੇ ਜਾਂ ਕੁਛ?
ਸਾਡੇ ਕੋਈ ਪੈਰਾਸ਼ੂਟਰ ਨਹੀਂ ਹੁੰਦਾ, ਸਾਡੇ ਸਾਰੇ ਵਰਕਰ ਮਿਲ ਕੇ ਚੁਣਾਵ ਲੜਦੇ ਆ। ਉਮੀਦਵਾਰਾਂ ਦੀ ਸਾਡਿਆਂ ਦੀ ਚਿੰਤਾ ਨਾ ਕਰੋ। ਸਾਨੂੰ ਸਾਡੇ ਜਿਹੜਾ ਲੀਡਰਸ਼ਿਪ ਆ ਉਹਦੇ 'ਤੇ ਭਰੋਸਾ ਕਿ ਉਹ ਸਾਡੇ ਤੋਂ ਵਧੀਆ ਸੋਚ ਰੱਖਦੇ ਆ, ਤਾਂ ਹੀ ਦੇਸ਼ ਚੱਲ ਰਿਹਾ ਨਾ, ਤਾਂ ਹੀ ਦੇਸ਼ 'ਚ ਰੂਲ ਕਰ ਰਹੀ ਹੈ ਪਾਰਟੀ। ਇਸ ਕਰਕੇ ਵਧੀਆ ਕੈਂਡੀਡੇਟ ਆਉਣਗੇ, ਸਾਰੇ ਅਸੀਂ ਮਿਲ ਕੇ ਲੜਾਂਗੇ ਔਰ ਅਸੀਂ ਸੀਟਾਂ ਜਿੱਤਾਂਗੇ, ਬਹੁਤ ਅੱਛਾ ਪਰਫਾਰਮ ਕਰਾਂਗੇ।
Thank you very much ਜੀ।
ਠੀਕ ਹੈ।